ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਠੀਕ ਠਾਕ ਹੋਵੋਗੇ ਉਮੀਦ ਕਰਦੇ ਹਾਂ। ਸੋ ਦੋਸਤੋ, ਇਸ ਵਕਤ ਇੱਕ ਵੱਟ ਤੇ ਤੁਰੇ ਜਾ ਰਹੇ ਹਾਂ ਤੇ ਦੋਨੇ ਪਾਸੇ ਝੋਨੇ ਲੱਗੇ ਹੋਏ ਨੇ। ਇਹਨਾਂ ਦੇ ਵਿੱਚ ਇੱਕ ਅੰਤਰ ਆ ਜੋ ਕਿ ਤੁਹਾਡੇ ਤੋਂ ਕਮੈਂਟਾਂ ਦੇ ਜ਼ਰੀਏ ਪੁੱਛਣਾ। ਸੋ ਜਿਵੇਂ ਕਿ ਲਗਭਗ ਰੂਟੀਨ ਦੇ ਵਿੱਚ ਆਪਾਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਜੋ ਆਪਣੇ ਨਵੀਂ ਕੰਪਨੀ ਲੈਤੀ ਸੀ ਉਹਦੀ ਦਵਾਈ ਇੱਕ ਹੈਗੀ ਆ ਪ੍ਰੇਰਕ ਡਰਿਪ, ਜੋ ਕਿ ਛਿੱਟੇ ਨਾਲ ਪੈਂਦੀ ਆ ਪਹਿਲਾਂ ਹੀ ਝੋਨਾ ਲਾਉਣ ਸਮੇਂ, ਜੋ ਇਸ ਝੋਨੇ ਵਿੱਚ ਪਾਈ ਆ, ਦੇਖ ਸਕਦੇ ਹੋ ਤੁਸੀਂ। ਆਹ ਝੋਨਾ ਜਿਹੜਾ ਹੈਗਾ ਪ੍ਰੇਰਕ ਡਰਿਪ ਵਾਲਾ ਗਾ ਤੇ ਇਹਦੇ ਵਿੱਚ ਉਹ ਨਹੀਂ ਪਾਈ ਵੀ, ਲਗਭਗ ਇੱਕ ਬਰਾਬਰ ਲੱਗੇ ਪਏ ਨੇ ਦੋਨੋਂ ਝੋਨੇ। ਦੂਜੇ ਨੰਬਰ ਤੇ ਜਿਹੜਾ ਆਹ ਵਾਲਾ ਝੋਨਾ ਵਾ, ਇਹਨੂੰ ਇੱਕ ਯੂਰੀਆ ਵੀ ਜਿਹੜਾ ਹੈਗਾ ਲੱਗ ਚੁੱਕਿਆ ਤੇ ਇਹਨੂੰ ਹਾਲੇ ਕੋਈ ਯੂਰੀਆ ਜਿਹੜਾ ਨਹੀਂ ਲੱਗਿਆ, ਇਹਨੂੰ ਹਾਲੇ ਤੱਕ ਕੋਈ ਯੂਰੀਆ ਨਹੀਂ ਲੱਗਿਆ ਤੇ ਇਸ ਦੇ ਵਿੱਚ ਇੱਕ ਯੂਰੀਆ ਵੀ ਲੱਗ ਚੁੱਕਿਆ। ਸੋ ਜਿੰਨਾ ਕੁ ਸਾਨੂੰ ਦੇਖਣ ਨੂੰ ਪਤਾ ਲੱਗਦਾ ਕਿ ਪਹਿਲਾਂ ਤਾਂ ਇਹਦੀ ਜਿਹੜੀ ਫੋਟ ਆ ਉਹ ਸ਼ੁਰੂ ਹੋ ਚੁੱਕੀ ਆ ਵਧੀਆ, ਦੇਖ ਸਕਦੇ ਹੋ ਤੁਸੀਂ, ਨਾਲੇ ਝੋਨਾ ਸਿੱਧਾ ਲੱਗਿਆ ਹੋਇਆ ਇਹ। ਤੇ ਜਿਹੜੀ ਇਹਦੀ ਆ ਇਹ ਵੀ ਤੁਸੀਂ ਦੇਖ ਸਕਦੇ ਹੋ। ਦੋਸਤੋ, ਇਹਦੇ ਵਿੱਚ ਇੱਕ ਹੋਰ ਵੀ ਅੰਤਰ ਆਗਾ ਜਿਹੜਾ ਤੁਹਾਨੂੰ ਦੱਸ ਦਿਆਂਗੇ। ਸੋ ਇਹ ਤਾਂ ਫੋੜ ਦਾ ਰਿਜ਼ਲਟ ਦੇਖਿਆ ਤੇ ਬਿਨਾਂ ਯੂਰੀਆ ਤੋਂ ਦੇਖਿਆ ਤੁਸੀਂ ਕਿ ਯੂਰੀਆ ਜਿਹਨੂੰ ਲੱਗਿਆ ਹੋਇਆ ਉਹਦਾ ਕੀ ਰਿਜ਼ਲਟ ਆ ਤੇ ਜਿਹਨੂੰ ਹਾਲੇ ਤੱਕ ਯੂਰੀਆ ਨਹੀਂ ਲੱਗਿਆ ਤੇ ਉਹ ਕਿਵੇਂ ਆ ਗਈ। ਤੇ ਇੱਕ ਚੀਜ਼ ਹੋਰ ਆ ਦੋਸਤੋ, ਤੁਸੀਂ ਇਹ 'ਚ ਧਿਆਨ ਨਾਲ ਦੇਖੋ, ਤੁਹਾਨੂੰ ਲਗਭਗ ਇੱਕ ਜਾਂ ਦੋ ਪਰਸੈਂਟ ਪੱਤੇ ਹੀ ਸੁੱਕੇ ਮਿਲਣਗੇ।
ਤੇ ਇਸ ਝੋਨੇ ਦੇ ਵਿੱਚ ਆ ਦੇਖੋ, ਸੁੱਕ ਕੇ ਚੱਲੀ ਵੀ ਆ ਜੀਰੀ। ਸੋ ਕਹਿਣ ਦਾ ਭਾਵ ਕਿ ਜਿਹੜਾ ਪ੍ਰੇਰਕ ਡਰਿਪ ਦਾ ਰਿਜ਼ਲਟ ਆਇਆ, ਉਹ ਫੋੜ ਦੇ ਨਾਲ ਨਾਲ ਇੱਕ ਚੀਜ਼ ਹੋਰ ਵੀ ਸਾਹਮਣੇ ਆਈ ਆ ਕਿ ਪ੍ਰੇਰਕ ਜਿੱਥੇ ਪਈ ਵੀ ਆ, ਉਹ ਉਹਦੇ ਪੱਤੇ ਬਹੁਤ ਘੱਟ ਸੁੱਕਦੇ ਆ, ਬਹੁਤ ਘੱਟ ਸੁੱਕ ਕੇ ਚੱਲਦੀ ਆ। ਸੋ ਦੋਸਤੋ, ਤੁਹਾਨੂੰ ਇਸ ਦਾ ਰਿਜ਼ਲਟ ਕਿਵੇਂ ਲੱਗਿਆ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਵੀਡੀਓ ਸੌਰੀ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ ਵਧੀਆ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ।